ਪੀਲੀਆ ਕਿਉਂ ਹੁੰਦਾ ਹੈ ਆਪਾਂ ਨੂੰ, ਠੀਕ ਹੈ, ਕੀ ਕੀ ਇਹ 'ਚ ਪਰਹੇਜ਼ ਰੱਖਣੇ ਪੈਂਦੇ ਆ, ਕੀ ਕੀ ਇਹਦੇ ਸ਼ੁਰੂਆਤੀ ਲੱਛਣ ਹੈ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਆਂ ਪੀਲੀਆ ਹੁੰਦਾ ਕਿਵੇਂ ਹੈ, ਹਨਾ। ਇੱਕ ਬਿਲੀਰੂਬਿਨ ਤੱਤ ਹੁੰਦਾ, ਠੀਕ ਹੈ, ਉਹ ਜਦੋਂ ਸਰੀਰ 'ਚ ਆ ਜੇ, ਵੱਧ ਜੇ, ਪੀਲੀਆ ਹੋ ਜਾਂਦਾ ਹੈ। ਉਹ ਆਉਂਦਾ ਕਿਵੇਂ ਹੈ? ਆਪਣੇ ਖੂਨ 'ਚ ਦੋ ਸੈੱਲ ਹੁੰਦੇ ਆ, ਵਾਈਟ ਤੇ ਰੈੱਡ। ਰੈੱਡ ਸੈੱਲ 120 ਦਿਨਾਂ ਦੀ ਜ਼ਿੰਦਗੀ ਹੁੰਦੀ ਹੈ ਇਹਨਾਂ ਦੀ। ਜਦੋਂ ਇਹ ਮਰ ਜਾਂਦੇ ਆ, ਉਦੋਂ ਬਾਅਦ ਬਿਲੀਰੂਬਿਨ ਤੱਤ ਹੈ ਜਿਹੜਾ ਪੈਦਾ ਹੁੰਦਾ, ਲੀਵਰ 'ਚ ਆ ਜਾਂਦਾ, ਹਨਾ, ਤੇ ਲੀਵਰ ਨੂੰ ਕਮਜ਼ੋਰ ਕਰ ਦਿੰਦਾ, ਇਫੈਕਟ ਪਾਉਂਦਾ ਹੈ, ਠੀਕ ਹੈ। ਉਦੋਂ ਬਾਅਦ ਜਦੋਂ ਲੀਵਰ ਘੱਟ ਕੰਮ ਕਰਨ ਲੱਗ ਜਾਂਦਾ ਹੈ, ਤਾਂ ਪੀਲੀਆ ਤਿਆਰ ਹੋਣ ਲੱਗ ਜਾਂਦਾ, ਸਰੀਰ 'ਚ ਬਣਨ ਲੱਗ ਜਾਂਦਾ ਹੈ। ਇਹਦੇ ਸ਼ੁਰੂਆਤੀ ਲੱਛਣ ਕੀ ਹੈ ਪੀਲੀਏ ਦੇ, ਹਨਾ? ਸਭ ਨੂੰ ਪਤਾ ਹੈ ਵੀ ਅੱਖਾਂ 'ਚ ਪੀਲਾਪਣ ਆ ਜਾਣਾ, ਸਰੀਰ ਪੀਲਾ ਪੈ ਜਾਣਾ, ਪੇਟ ਦਰਦ ਨਾ ਹਟਣਾ, ਉਲਟੀਆਂ ਆਉਣੀਆਂ, ਜੋੜਾਂ 'ਚ ਦਰਦ ਹੋਈ ਜਾਣਾ, ਭੁੱਖ ਘਟ ਜਾਣੀ, ਸਿਰ ਦਰਦ ਹੋਣਾ, ਇੱਕੇ ਦਮ ਵਜਨ ਘਟਣ ਲੱਗ ਜਾਣਾ, ਠੀਕ ਹੈ। ਫੇਰ ਕੀ ਕਰਨਾ? ਸ਼ਾਮ ਦੇ ਟਾਈਮ ਸਰੀਰ ਨੂੰ ਜ਼ਿਆਦਾ ਥਕਾਵਟ ਆਉਣੀ, ਹਨਾ, ਤਾਂ ਪਿਸ਼ਾਬ ਪੀਲਾ ਆਉਣਾ, ਬੁਖਾਰ ਆਉਣਾ, ਇਹ ਸ਼ੁਰੂਆਤੀ ਲੱਛਣ ਹੈ ਪੀਲੀਏ ਦੇ, ਜਿਹਨੂੰ ਪੀਲੀਆ ਹੁੰਦਾ ਹੈ, ਠੀਕ ਹੈ। ਫੇਰ ਜਦੋਂ ਪੀਲੀਆ ਹੋ ਗਿਆ, ਆਹ ਚੀਜ਼ਾਂ ਭੁੱਲ ਕੇ ਵੀ ਨਹੀਂ ਖਾਣੀਆਂ ਆਪਾਂ, ਠੀਕ ਹੈ। ਮੀਟ, ਸ਼ਰਾਬ, ਮਸਾਲੇਦਾਰ ਚੀਜ਼ਾਂ, ਪਨੀਰ ਹੋ ਗਿਆ, ਭਾਰੀ ਚੀਜ਼ਾਂ ਜਿਹੜਾ ਲੀਵਰ ਨਾ ਪਚਾ ਸਕੇ, ਠੀਕ ਹੈ, ਤੇ ਗਰਮ ਤਸੀਰ ਵਾਲੀਆਂ ਚੀਜ਼ਾਂ। ਫਿਰ ਆਪਾਂ ਖਾ ਕੀ ਕੀ ਸਕਦੇ ਆਂ? ਮੂਲੀ, ਪਿਆਜ਼, ਪਪੀਤਾ, ਟਮਾਟਰ, ਨਾਰੀਅਲ ਪਾਣੀ, ਧਨੀਆ ਬੀਜ, ਸ਼ਹਿਦ, ਗਲੋਏ, ਪਾਣੀ ਜ਼ਿਆਦਾ ਤੋਂ ਜ਼ਿਆਦਾਤਰ। ਜਦੋਂ ਵੀ ਆਪਾਂ ਖਾਣਾ ਪੀਣਾ ਕੁਝ ਥੋੜ੍ਹਾ ਥੋੜ੍ਹਾ ਕਰਕੇ ਖਾਣਾ ਹੈ, ਦਿਨ 'ਚ ਪੰਜ ਸੱਤ ਵਾਰ 'ਚ ਖਾਣਾ ਹੈ, ਇੱਕ ਵਾਰੀ ਢਿੱਡ ਨਹੀਂ ਭਰਨਾ, ਠੀਕ ਹੈ। ਤਾਂ ਫਿਰ ਉਦੂੰ ਬਾਅਦ ਆਪਾਂ ਕੀ ਕਰ ਸਕਦੇ ਆਂ? ਮੰਨ ਲਓ ਪੀਲੀਏ ਵਾਸਤੇ ਤੁਸੀਂ ਨਾ ਇੱਕ ਤਾਂ ਲੈ ਲਓ ਪਿੱਪਲ ਦੇ ਪੱਤੇ ਹੁੰਦੇ ਆ ਜਿਹੜੇ ਛੋਟੇ ਛੋਟੇ ਨਵੇਂ ਨਿਕਲਦੇ ਹੁੰਦੇ ਆ ਨਾ, ਤਿੰਨ ਚਾਰ ਪੱਤੇ ਉਹ, ਤੇ 2 ਚਮਚੇ, 1 ਚਮਚ ਤੁਸੀਂ ਲੈ ਲਓ ਦੇਸੀ ਖੰਡ ਦਾ, ਦੋਨਾਂ ਨੂੰ ਕੁੱਟ ਕੇ ਉਹਦੀ ਚਟਨੀ ਬਣਾ ਕੇ ਦਿਨ 'ਚ ਦੋ ਤਿੰਨ ਵਾਰੀ ਖਾਇਆ ਕਰੋ। ਇਹਦੇ ਨਾਲ ਪੀਲੀਏ 'ਚ ਬਹੁਤ ਹੀ ਜ਼ਿਆਦਾ ਰਾਹਤ ਮਿਲਦੀ ਹੈ, ਠੀਕ ਹੈ। ਭਰਾ ਬਣ ਕੇ ਪਰਹੇਜ਼ ਸਭ ਤੋਂ ਜ਼ਰੂਰੀ ਹੈ, ਰੈਸਟ ਮੰਗਦਾ ਪੀਲੀਆ, ਜਿੰਨੀ ਰੈਸਟ ਕਰੋਗੇ ਉਨਾ ਛੇਤੀ ਸੈੱਟ ਹੋਵੋਗੇ, ਠੀਕ ਹੈ। ਗਰਮ ਤਸੀਰ ਵਾਲੀਆਂ ਚੀਜ਼ਾਂ ਜਮਾ ਛੱਡ ਦਿਓ, ਠੀਕ ਹੈ। ਤਾਂ ਜਿਹੜੀਆਂ ਖਾਣੀਆਂ ਹੈ, ਨਹੀਂ ਖਾਣੀਆਂ, ਇੱਕ ਵਾਰੀ ਫੇਰ ਦੱਸ ਦਿੰਦੇ ਆ, ਭੁੱਲ ਕੇ ਵੀ ਨਾ ਖਾਇਓ ਗਰਮ ਤਸੀਰ ਵਾਲੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਫਾਸਟ ਫੂਡ, ਮੀਟ, ਸ਼ਰਾਬ, ਪਨੀਰ, ਠੀਕ ਹੈ। ਤਾਂ ਹੋਰ ਕੋਈ ਵੀ ਹੋ ਗਈ ਤਲੀਆਂ ਸਬਜ਼ੀਆਂ, ਇਹ ਚੀਜ਼ਾਂ ਤੋਂ ਬਚ ਜਿਓ। ਮੂਲੀ, ਪਿਆਜ਼, ਪਪੀਤਾ, ਤੁਲਸੀ, ਟਮਾਟਰ, ਨਾਰੀਅਲ ਪਾਣੀ, ਧਨੀਆ ਬੀਜ, ਸ਼ਹਿਦ, ਗਲੋਏ, ਪਾਣੀ ਵੱਧ ਤੋਂ ਵੱਧ ਪੀਣਾ ਹੈ। ਹੌਲੀ ਹੌਲੀ ਤੁਸੀਂ ਸੈੱਟ ਹੋ ਜਾਓਗੇ। ਐ ਨਹੀਂ ਵੀ ਇੱਕ ਦੋ ਦਿਨਾਂ 'ਚ ਫਰਕ ਪਊਗਾ, ਹਫ਼ਤਾ 2 ਹਫ਼ਤੇ ਲੱਗ ਸਕਦੇ ਆ, ਸੈੱਟ ਹੋ ਜਾਓਗੇ। ਪਰ ਪਰਹੇਜ਼ ਜ਼ਰੂਰੀ ਹੈ, ਰੈਸਟ ਜ਼ਰੂਰੀ ਹੈ। ਜਿੰਨੀ ਰੈਸਟ ਕਰੋਗੇ ਉਨੀ ਛੇਤੀ ਫਰਕ ਪਊਗਾ। ਇਸ ਕਰਕੇ ਪੀਲੀਆ ਕਿਵੇਂ ਹੁੰਦਾ ਹੈ, ਕੀ ਇਹਦੇ ਪਰਹੇਜ਼ ਰੱਖਣੇ ਆ, ਕਿਵੇਂ ਆਪਾਂ ਠੀਕ ਕਰ ਸਕਦੇ ਆ, ਇਹ ਤੁਹਾਨੂੰ ਸਾਰਾ ਦੱਸਤਾ। ਤੇ ਇੱਕ ਵਾਰੀ ਆਪਦੇ ਡਾਕਟਰ ਨਾਲ ਸਲਾਹ ਜ਼ਰੂਰ ਕਰ ਲਿਓ, ਹਨਾ। ਇਹ ਬਿਮਾਰੀ ਕੇਰਾਂ ਹੈ, ਉਦੂੰ ਬਾਅਦ ਜ਼ਿਆਦਾ ਹੀ ਖਤਰਨਾਕ ਭਿਆਨਕ ਹੋ ਜਾਂਦੀ ਹੈ। ਇੰਨਾ ਤੁਹਾਨੂੰ ਦੱਸਣਾ ਸੀ, ਵਧੀਆ ਲੱਗਿਆ ਤਾਂ ਜ਼ਰੂਰ ਦੱਸਿਓ। ਓਕੇ ਜੀ।